ਪੰਜਾਬ ਦੀ ਸਿਆਸਤ ਨਾਲ ਜੁੜਿਆ, ਸਾਰਿਆਂ ਦਾ ਫੋਕਸ ਹੋਇਆ ਪਿਆ ਇੱਕੋ ਥਾਂ, ਉਹ ਹੈ Tarn Taran ਜ਼ਿਮਨੀ ਚੋਣ। ਸਾਰੀਆਂ ਪਾਰਟੀ ਦੀਆਂ ਗਤੀਵਿਧੀਆਂ ਚੱਲ ਰਹੀਆਂ ਨਾਲੋਂ ਨਾਲ, ਪਰ ਅੱਜ ਦੀ ਘੜੀ ਦੇ ਵਿੱਚ ਜਿਹੜੇ ਡਿਵੈਲਪਮੈਂਟ ਹੋਈਆਂ, ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ, ਬਿਆਨਬਾਜ਼ੀਆਂ ਆ ਰਹੀਆਂ ਨੇ, ਉਹਦੇ ਅਸਰ ਦੇ ਵਿੱਚੋਂ ਦੇਖਣ ਨੂੰ ਕੀ ਮਿਲ ਰਿਹਾ, ਕਿ ਇਹਦਾ ਪਲੜਾ ਦਿਨੋਂ ਦਿਨ ਹੌਲਾ ਹੁੰਦਾ ਜਾ ਰਿਹਾ ਤੇ ਕਿਹਦਾ ਭਾਰੇ ਵਾਲੇ ਪਾਸੇ ਵੱਧਦਾ ਜਾ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜੀਆਂ ਤਿੰਨ ਨਾਮਜ਼ਦਗੀ ਪੱਤਰ ਦਾਖਲ ਹੋਏ, ਇੱਕ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਨਾਮਜ਼ਦਗੀ ਪੱਤਰ, ਇੱਕ ਸ਼੍ਰੋਮਣੀ Akali Dal ਦੀ ਜਿਹੜੀ ਉਮੀਦਵਾਰ ਹੈ ਜਸਵਿੰਦਰ ਕੌਰ ਰੰਧਾਵਾ ਤੇ ਉਹਦੀ ਬੇਟੀ ਦੇ ਕਵਰਿੰਗ ਕੈਂਡੀਡੇਟ ਕੰਚਨਪ੍ਰੀਤ ਕੌਰ ਹੋਣਾਂ ਦੇ ਹੋਏ ਨੇ। ਤੇ ਜਦੋਂ aam aadmi party ਕਰੂਗੀ ਉਦੋਂ ਹੋ ਸਕਦਾ ਕਿ ਮੁੱਖ ਮੰਤਰੀ bhagwant mann ਖੁਦ ਜਾਣ ਉੱਥੇ, ਉਹਨਾਂ ਦੇ ਨਾਮਜ਼ਦਗੀ ਪੱਤਰ ਤੇ ਰੋਡ ਸ਼ੋਅ ਹੋਊਗਾ। ਫਿਰ ਜਦੋਂ ਵਾਰਸ ਪੰਜਾਬ ਦੇ ਮਨਦੀਪ ਸਿੰਘ ਦੇ ਹੋਣਗੇ ਉਦੋਂ ਰੋਡ ਸ਼ੋਅ ਹੋਊਗਾ। ਲੇਕਿਨ ਅੱਜ ਜਿਹੜੇ Akali Dal ਨੇ ਜਦੋਂ ਜਸਵਿੰਦਰ ਕੌਰ ਰੰਧਾਵਾ ਹੁਣ ਨੋਮੀਨੇਸ਼ਨ ਕਰਨ ਵੇਲੇ ਜਿਹੜਾ ਰੋਡ ਸ਼ੋਅ ਕਾਫੀ ਪ੍ਰਭਾਵਸ਼ਾਲੀ ਹੈ, ਕਿਉਂਕਿ ਇਹਨਾਂ ਕੋਲ ਵੀ 40-45 ਸਰਪੰਚ ਨੇ ਸ਼ਹਿਰ ਦੇ ਵਿੱਚ, 8 ਕੌਂਸਲਰ, ਬੜਾ ਪ੍ਰਭਾਵਸ਼ਾਲੀ ਇਹਨਾਂ ਦਾ ਰੋਡ ਸ਼ੋਅ ਰਿਹਾ ਹੈਗਾ ਔਰ ਉਹਦੇ 'ਚ ਸੁਖਬੀਰ ਸਿੰਘ ਬਾਦਲ ਦੀ ਸਪੀਚ ਵੀ ਹੈਗੀ ਹੈ। ਮੁਕਾਬਲਾ ਕਾਫੀ ਜਿਹੜਾ ਵਾ ਇੱਥੇ ਜ਼ਬਰਦਸਤ ਹੋਊਗਾ। ਪਰ ਨਾਲ ਦੀ ਨਾਲ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਰਾਜਾ ਅਮਰਿੰਦਰ ਸਿੰਘ ਵੜਿੰਗ ਆ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਿਹੜੀ ਸਟੇਟਮੈਂਟ ਆ ਉਧਰ ਪਿੰਡਾਂ ਦੇ ਵਿੱਚ ਕੀ ਪੰਜਾਬ ਦੇ ਵਿੱਚ ਹੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ, ਜਿਹਦੇ 'ਚ ਇਹਨੇ ਕਿਹਾ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਜਾਂ ਦੂਜਾ ਚਾਹੀਦਾ ਹੈਗਾ ਨਾ, ਉਹਦਾ ਜਿਹੜਾ ਲੋਕੀ ਜਿਹੜਾ ਵਿਰੋਧ ਕਰਨਗੇ। ਪੰਜਾਬ ਦੇ ਲੋਕਾਂ ਦੀ ਕਦੀ ਵੀ ਮੰਗ ਨਹੀਂ ਰਹੀ ਹੈ ਜਿਸ ਗੱਲ ਦੇ ਜਿਹੜੀ ਆ ਸੁਖਜਿੰਦਰ ਜਿਹੜਾ ਰਾਜਾ ਅਮਰਿੰਦਰ ਸਿੰਘ ਵੜਿੰਗ ਕਰ ਰਹੇ ਹੈਗੇ ਨੇ, ਉਹਦੇ ਨਾਲ ਜਿਹੜਾ ਵਾ ਉਹ ਕਾਂਗਰਸ ਨੂੰ ਕਿੰਨਾ ਕੀ ਮੁਨਾਫਾ ਹੁੰਦਾ ਉਹ ਤਾਂ ਜੇ 27 ਦੇ ਵਿੱਚ ਆ, ਪਰ ਪੰਜਾਬ ਦੇ ਵਿੱਚ ਜਿਹੜੀ ਇਸ ਗੱਲ ਤੇ ਕਦੇ ਵੀ ਕਿਸੇ ਨੇ ਮੋਹਰ ਨਹੀਂ ਲਾਈ ਹੈਗੀ। ਉਹ ਜਿਹੜੀ ਉਹ ਮਨਦੀਪ ਸਿੰਘ ਆ, ਉਸ ਪਰਿਵਾਰ ਦੀ ਕਦੀ ਮੰਗ ਨਹੀਂ ਰਹੀ ਗਏ। ਮਨਦੀਪ ਸਿੰਘ ਪਰਿਵਾਰ ਨੂੰ ਕੋਈ ਲੋੜ ਨਹੀਂ ਸੀ ਇਲੈਕਸ਼ਨ ਲੜਨ ਦੀ। ਜੇ ਉਹ ਸੁਧੀਰ ਸੂਰੀ ਜਿਹੜਾ ਸਿੱਖਾਂ ਬਾਰੇ, ਗੁਰੂ ਸਾਹਿਬ ਬਾਰੇ, ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਦਾ ਸੀ, ਉਹਦਾ ਸੰਦੀਪ ਸਨੀ ਹੋਣਾਂ ਨੇ ਜਜ਼ਬਾਤੀ ਹੋ ਕੇ ਉਹਦਾ ਸੋਧਾ ਲਾ ਦਿੱਤਾ ਹੈਗਾ ਜਿਹੜਾ ਨਹੀਂ ਲਾਉਣਾ ਚਾਹੀਦਾ। ਪਰ ਉਹ ਮੂੰਹੋਂ ਗੰਦ ਹੀ ਇੰਨਾ ਬੋਲਦਾ ਸੀ, ਕਈ ਵੇਲੇ ਬੰਦਾ ਆਪਣੇ ਜਿਹੜੇ ਜੋਸ਼ ਜਾਂ ਜਜ਼ਬਾਤ ਨਹੀਂ ਰੋਕ ਸਕਦਾ। ਹਾਲਾਂਕਿ ਉਸ ਸਮੇਂ ਦੀ ਜਿਹੜੀ ਸਰਕਾਰ ਆ ਉਹਨੂੰ ਇਹੋ ਜਿਹੇ ਬੰਦਿਆਂ ਦੇ ਖਿਲਾਫ ਫੜ ਕੇ ਮੁਕੱਦਮਾ ਦਰਜ ਕਰਕੇ ਧਾਰਮਿਕ ਭਾਵਨਾ ਭੜਕਾਉਣ ਦੇ ਮਸਲੇ ਦੇ ਵਿੱਚ ਰਜਿਸਟਰ ਕੀਤਾ ਜਾ ਸਕਦਾ। ਇਹੋ ਜਿਹੇ ਕੋਈ ਗੱਲ ਕੋਈ ਸਿੱਖ ਕਰ ਦਿੰਦਾ ਤੇ ਨਾਲ ਦੇ ਨਾਲ ਮੁਕੱਦਮੇ ਦਰਜ ਹੁੰਦਾ। ਜੇ ਕੋਈ ਮੈਜੋਰਟੀ ਵਾਲਾ ਬੰਦਾ ਕਰਦੇ ਤਾਂ ਉਹਨੂੰ ਸਰਕਾਰ ਹੱਥ ਪਾਉਣ ਤੋਂ ਥੋੜ੍ਹਾ ਡਰਦੀ ਹੈਗੀ ਆ। ਉਹ ਉਹਨੇ ਬੋਲਿਆ, ਉਹ ਉਹਨੇ ਕੀਤਾ। ਤੇ ਸੰਦੀਪ ਸਨੀ ਉਹਨੇ ਦਾ ਕਿਹੜਾ ਕੋਈ ਪੁਰਾਣਾ ਪਿਛੋਕੜ, ਉਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਸੀ। ਮਨਦੀਪ ਸਿੰਘ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਕਿ ਨਾ ਉਹਨੇ ਕਦੇ ਦੇਸ਼ ਦੇ ਖਿਲਾਫ ਗੱਲ ਕੀਤੀ, ਉਹਨੇ ਤਾਂ ਹਮੇਸ਼ਾ ਦੇਸ਼ ਦੀ ਗੱਲ ਕੀਤੀ ਹੈਗੀ ਹੈ ਨਾ। ਇਸ ਕਰਕੇ ਮੈਨੂੰ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਿਹੜੀ ਸਟੇਟਮੈਂਟ ਆ ਉਹ ਕਾਂਗਰਸ ਨੂੰ ਉਲਟੀ ਪਈ ਹੈਗੀ ਆ, ਕਿਉਂਕਿ ਉਹ ਮਨਦੀਪ ਸਿੰਘ ਦਾ ਪਿਛੋਕੜ ਦੇਖੋ ਨਾ, ਸੰਦੀਪ ਸਿੰਘ ਦਾ ਪਿਛੋਕੜ ਦੇਖੋ, ਇੱਕ ਜਜ਼ਬਾਤੀ ਹੋ ਕੇ ਬੰਦਾ ਕਿਸੇ ਦਾ ਇਹੋ ਜਿਹਾ ਕਦਮ ਚੁੱਕ ਲੈਂਦਾ ਹੈਗਾ।
ਤਾਂ ਪਰਿਵਾਰ ਹੈ, ਕੱਪੜੇ ਦਾ ਕੰਮ ਕਰਦੇ ਆ,
ਇੱਕ ਆਮ ਘਰ ਬੰਦਾ ਰੋਜੀ ਰੋਟੀ ਕਮਾਉਣ ਵਾਲੇ, ਸਵੇਰੇ ਸ਼ਾਮ ਜਪ ਨਾਮ ਜਪਣ ਵਾਲੇ ਲੋਕ ਨੇ।
ਪਰ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਲੱਗਦਾ ਨਾ ਕਿ ਮੈਂ ਇਹਦੇ ਮਸਲੇ 'ਚ ਇਹੋ ਜਿਹੀ ਸਟੇਟਮੈਂਟ ਰਿਲੀਜ਼ ਕਰਕੇ ਤੇ ਪੂਰਾ ਪੰਜਾਬ ਦਾ ਹਿੰਦੂ ਭਾਈਚਾਰਾ ਮੈਂ ਆਪਣੇ ਵੱਲ ਕਰ ਲਾਂਗਾ, ਉਹ 27 'ਚ ਪਤਾ ਲੱਗੂਗਾ। ਪਰ ਜੇ Tarn Taran ਦੇ ਲੋਕਾਂ ਨੇ ਵੀ ਇਹ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਜ਼ਿਆਦਾ ਜਿਹੜੀ ਆ ਤਵੱਜੋ ਨਹੀਂ ਦਿੱਤੀ ਹੈਗੀ, ਪਰ ਇਹਦੀ ਸੁਰਖੀ ਵੱਡੀ ਬਣ ਗਈ ਕਿ ਨੈਸ਼ਨਲ ਮੀਡੀਆ ਦੇ ਵਿੱਚ ਚੱਲ ਗਿਆ ਕਿ ਉਹਦੇ ਨਾਲ ਕੀ ਹੋਇਆ, ਅੰਮ੍ਰਿਤਪਾਲ ਜਿੱਤ ਗਿਆ ਤੇ ਪੰਜਾਬ ਦੇ ਵਿੱਚ ਕੀ ਹੋ ਗਿਆ, ਕਿ ਪੰਜਾਬ ਅੱਡ ਹੋ ਗਿਆ। ਪਰ ਸਾਡੇ ਦੇਸ਼ ਦੇ ਲੀਡਰ ਉਹਨਾਂ ਨੂੰ ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ ਮਜ਼ਾ ਆਉਂਦਾ ਹੈਗਾ ਨਾ। ਜੇ ਇਹ ਵੀ ਮਨਦੀਪ ਸਿੰਘ ਜਿੱਤ ਜੂਗਾ ਤੇ ਕਿ ਪੰਜਾਬ ਅੱਡ ਹੋ ਜੂਗਾ। ਅਮਰਿੰਦਰ ਸਿੰਘ ਹੋਣਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ 89 ਦੇ ਵਿੱਚ 11 MP ਬਣ ਗਏ ਸੀ ਸਿਮਰਜੀਤ, ਉਸ ਤੋਂ ਬਾਅਦ ਕੀ ਪੰਜਾਬ ਕਦੀ ਅੱਡ ਹੋ ਗਿਆ? ਪਰ ਕਾਂਗਰਸ ਪਾਰਟੀ ਇੱਦਾਂ ਹੀ ਆ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਜਾਂ ਸਾਡੀਆਂ ਪਾਰਟੀਆਂ ਇਹੋ ਜਿਹੀਆਂ ਜਿਹੜੀਆਂ ਹਮੇਸ਼ਾ ਸਮਾਜ ਨੂੰ ਤੋੜ ਕੇ ਅਤੇ ਦੇਸ਼ ਨੂੰ ਤੋੜ ਕੇ ਅੱਗੇ ਰੱਖ ਕੇ ਸਿਆਸਤ ਕਰਦੀਆਂ। ਜਿਸ ਪਾਰਟੀ ਨੇ ਵੀ ਇੰਡੀਆ ਦੇ ਵਿੱਚ ਬੀਜ ਜਿਹੜੇ ਗਲਤ ਬੋਏ ਸੀ ਇੰਦਰਾ ਗਾਂਧੀ ਨੇ, ਉਹ ਫਸਲ ਜਿਹੋ ਜਿਹੀ ਉਹਨੇ ਬੀਜੀ ਉਹਨੂੰ ਵੱਢਣੀ ਪਈ। ਉਹਨੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਟੈਂਕ ਲੈ ਕੇ ਆਈ, ਔਰ ਜਿਹੜੇ ਸਾਡੇ ਗਵਰਨਰ ਰਹੇ ਪੰਜਾਬ ਦੇ, ਉਹਨਾਂ ਨੇ ਆਪਣੇ ਮਰਨ ਉਪਰੰਤ ਉਹਨਾਂ ਦੀ ਬੇਟੀ ਨੇ ਕਿਤਾਬ ਰਿਲੀਜ਼ ਕੀਤੀ ਸੀ ਜੀ ਬੀ ਪਾਂਡੇ ਕਰਕੇ। ਉਹ ਕਹਿੰਦੇ ਮੈਂ ਉਹਨੂੰ ਸਮਝਾਇਆ ਵੀ, ਉਹ ਕਹਿੰਦੇ ਜੇ ਲੋੜ ਪਈ ਤਾਂ ਮੈਂ ਬੰਬ ਵੀ ਸੁੱਟਾਂਗੀ। ਇੰਦਰਾ ਗਾਂਧੀ ਨੂੰ ਇਹ ਕੰਮ ਕਰਨ ਦੀ ਕੀ ਲੋੜ ਸੀ? ਉਹਦੀ ਇੱਕ ਸਾਜ਼ਿਸ਼ ਦਾ ਹਿੱਸਾ ਸੀ, ਪਲਾਨ ਸੀ। ਉਹ ਜਦੋਂ ਹੋ ਗਿਆ, ਦੋ ਗਨਮੈਨ ਸੀ, ਉਹਨਾਂ ਨੇ ਉਹਨੂੰ ਇੰਦਰਾ ਨੂੰ ਮਾਰ ਦਿੱਤਾ। ਲੋੜ ਕੀ ਸੀ? ਉਹ ਜਿਹੋ ਜਿਹੀ ਉਹਨੇ ਫਸਲ ਜਿਹੜੀ ਬੀਜੀ ਸੀ ਉਹ ਵੱਢਣੀ ਪਈ ਹੈਗੀ। ਇਸ ਕਰਕੇ ਕਾਂਗਰਸ ਨੂੰ ਇਹ ਚੀਜ਼ਾਂ, ਖਾਸ ਕਰਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਉਹ ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ ਹੈਗਾ। ਤੁਸੀਂ ਲੋਕਾਂ ਨੂੰ ਪ੍ਰਵੋਕ ਕਰਦੇ ਹੋ। ਪੰਜਾਬ ਦੇ ਲੋਕ ਸ਼ਾਂਤੀ 'ਚ ਰਹਿਣਾ ਚਾਹੁੰਦੇ। ਇੱਕ ਅੰਮ੍ਰਿਤਪਾਲ ਦੇ ਨਾਲ ਕੀ ਪੰਜਾਬ ਦੀ ਅਸ਼ਾਂਤੀ ਭੰਗ ਹੋ ਗਈ? ਅੰਮ੍ਰਿਤਪਾਲ ਤੋਂ ਪਹਿਲਾਂ ਤੁਹਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਤੇ ਤੁਹਾਡੀ ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਕੀ ਕਰ ਲਿਆ? ਖੁਦ ਤੁਸੀਂ ਟਰਾਂਸਪੋਰਟ ਮਿਨਿਸਟਰ ਸੀ, ਤੁਸੀਂ ਕੀ ਕਰ ਲਿਆ ਹੈਗਾ ਨਾ? ਉਹ ਜਦੋਂ ਮੁੱਖ ਮੰਤਰੀ bhagwant mann ਪੰਜਾਬ ਦੀ ਟਰਾਂਸਪੋਰਟ ਦੀ ਗੱਲ ਕਰਦੇ ਨੇ ਤੇ ਕਾਂਗਰਸ ਪਾਰਟੀ ਡਰਨ ਲੱਗ ਪੈਂਦੀ ਹੈਗੀ। ਇਸ ਕਰਕੇ ਕੁਝ ਸਟੇਟਮੈਂਟਾਂ ਸੋਚ ਸਮਝ ਕੇ ਦੇਣੀਆਂ ਚਾਹੀਦੀਆਂ ਹੈਗੀਆਂ। ਪਰ ਇਹਦਾ ਇਹ ਕਾਂਗਰਸ ਪਾਰਟੀ ਨੂੰ ਲੱਗਦਾ ਹੋਊਗਾ ਕਿ ਇਹ ਜਿਹੜੀ ਸਟੇਟਮੈਂਟ ਆ, ਔਰ ਉਸ ਇਲਾਕੇ ਦੀ ਸਾਈਕੀ ਹੋਰ ਆ। ਔਰ ਦੂਜੀ ਗੱਲ ਹੈ ਕਿ ਉਹ ਹੁਣ ਉੱਥੇ ਖੁੰਡ ਚਰਚਾ ਸ਼ੁਰੂ ਹੋ ਚੁੱਕੀ ਹੈਗੀ ਕਿ ਖੁੰਡ ਚਰਚਾ ਦੇ ਵਿੱਚ ਰਵਾਇਤੀ ਪਾਰਟੀਆਂ ਦਾ ਤੇ ਜ਼ਿਕਰ ਨਹੀਂ ਹੋ ਰਿਹਾ, ਮਨਦੀਪ ਸਿੰਘ ਦਾ ਹੋ ਰਿਹਾ। ਹੁਣ ਦੇਖਦੇ ਹਾਂ ਕਿ ਲੋਕ ਆਪਣਾ ਮਨ ਬਣਾਉਂਦੇ ਕਿਵੇਂ, ਕਿੰਨਾ ਮਨ ਬਣਾਉਂਦੇ ਕਿ ਮਨਦੀਪ ਸਿੰਘ ਨੂੰ ਜਿਤਾਉਣਾ ਵਾ ਜਾਂ ਹਰਮੀਤ ਸੰਧੂ ਨੂੰ ਜਿਤਾਉਣਾ ਵਾ ਜਾਂ ਸ਼੍ਰੋਮਣੀ Akali Dal ਨੂੰ ਜਿਤਾਉਣਾ ਹੈਗਾ, ਕਿਉਂਕਿ ਉੱਥੇ BJP ਦਾ ਤੇ ਕਾਂਗਰਸ ਪਾਰਟੀ ਦਾ ਜਿੱਤਣਾ ਔਖਾ। ਤਿੰਨ ਪਾਰਟੀਆਂ ਦਾ ਮੁਕਾਬਲਾ ਹੈ, ਉਹਨਾਂ ਦੋਨਾਂ ਦਾ ਨਹੀਂ ਹੈ, ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਹੈ। ਉਹਨਾਂ ਦੋਨਾਂ ਦਾ ਕਾਂਗਰਸ ਤੇ BJP ਦਾ ਇਹ ਮੁਕਾਬਲਾ ਹੋਊਗਾ ਕਿ ਚੌਥੇ ਪੰਜਵੇਂ ਨੰਬਰ ਤੇ ਕਿੰਨੇ ਰਹਿਣਾ ਹੈਗਾ।
ਇੱਧਰ ਤਿੰਨਾਂ ਦਾ ਹੈਗਾ ਕਿ ਪਹਿਲੇ ਨੰਬਰ ਤੇ ਕਿਹਨੇ ਰਹਿਣਾ, ਦੂਜੇ ਤੇ ਕਿਹਨੇ ਰਹਿਣਾ, ਤੀਜੇ ਤੇ ਕਿਹਨੇ ਰਹਿਣਾ ਹੈਗਾ ਅੱਜ ਦੀ ਤਰੀਕ ਦੇ ਨਾਲ। ਹਲੇ ਹਫਤੇ ਬਾਅਦ ਕੀ ਉੱਥੇ ਪੋਜੀਸ਼ਨ ਹਾਲਾਤ ਪੈਦਾ ਹੁੰਦੇ ਨੇ, ਉਹ ਕੋਈ ਐਡਵਾਂਸ ਕੋਈ ਦੱਸ ਨਹੀਂ ਸਕਦਾ। ਪਰ BJP ਹਿੰਮਤ ਨਹੀਂ ਹਾਰ ਰਹੀ। BJP ਵਾਸਤੇ ਇੱਕ ਐਕਸਪੈਰੀਮੈਂਟ ਕਰ ਰਹੀ ਪੰਜਾਬ ਦੇ। ਉਹਨਾਂ ਦੇਖੋ ਅੱਜ 40 ਬੰਦਿਆਂ ਦੀ ਲਿਸਟ ਜਿਹੜੀ ਰਿਲੀਜ਼ ਕਰ ਦਿੱਤੀ ਆ, ਜਿਹਦੇ 'ਚ ਪਤਾ ਨਹੀਂ ਕਿਹਨੂੰ ਕਿਹਨੂੰ ਪਾ ਦਿੱਤਾ, ਮਨਪ੍ਰੀਤ ਸਿੰਘ ਬਾਦਲ ਨੂੰ ਪਾ ਦਿੱਤਾ ਹੈਗਾ, ਕੈਪਟਨ ਅਮਰਿੰਦਰ ਸਿੰਘ ਨੂੰ ਪਾ ਦਿੱਤਾ ਹੈਗਾ, ਪਤਾ ਨਹੀਂ ਕਿਹਨੂੰ ਕਿਹਨੂੰ ਪਾ ਦਿੱਤਾ ਹੈਗਾ। ਤੇ ਉਹ ਲੋਕ ਪੁੱਛਣਗੇ ਨੇ ਕਿ ਪਹਿਲਾਂ ਤੁਸੀਂ ਦਿੱਤਾ ਕੀ ਪੰਜਾਬ ਨੂੰ, BJP ਨੇ ਦਿੱਤਾ ਕੀ ਪੰਜਾਬ ਨੂੰ। ਮਨਜਿੰਦਰ ਸਿੰਘ ਸਿਰਸਾ ਸਾਹਿਬ ਵੀ ਨੇ, ਰਵਨੀਤ ਸਿੰਘ ਬਿੱਟੂ ਵੀ ਹੈ, ਸੂਬਾ ਪ੍ਰਧਾਨ ਵੀ ਆ, ਸੈਂਟਰ ਦੇ ਵਜ਼ੀਰ ਵੀ ਆਉਣਗੇ, ਸਾਰੇ ਆਉਣੇ, ਵੀ ਤੁਸੀਂ ਦਿੱਤਾ ਕੀ। ਪਰ BJP ਨੂੰ ਇਹ ਹੈ ਕਿ ਉਹ ਵੱਡੀ ਗੇਮ ਆ, ਉਹਨਾਂ ਦੀ 27 ਵੀ ਨਹੀਂ ਹੋ ਸਕਦੀ, ਉਹਨਾਂ ਦੀ 32 ਹੋ ਸਕਦੀ, 37 ਹੋ ਸਕਦੀ, ਕਿ ਸ਼ਹਿਰ ਦੇ ਵਿੱਚ BJP ਨੂੰ 10-12 ਹਜ਼ਾਰ ਤੋਂ ਵੱਧ ਵੋਟ ਨਹੀਂ ਹੈਗੀ BJP ਦੀ। ਤੁਸੀਂ ਦੇਖੋ ਨਾ ਕਿ ਗੱਠਜੋੜ ਜਦੋਂ ਰਿਹਾ, ਹੁਣ ਤੱਕ ਉੱਥੇ Akali Dal ਦਾ ਉਮੀਦਵਾਰ ਹੀ ਜਿੱਤਦਾ ਰਿਹਾ, BJP ਦੇ ਤਾਂ ਕਦੀ ਟਿਕਟ ਮੰਗੀ ਨਹੀਂ ਹੈਗੀ। ਸ਼ਹਿਰ ਦੇ ਵਿੱਚ ਵੀ Akali Dal ਦੇ ਕੌਂਸਲਰ ਹੀ ਜਿੱਤਦੇ ਰਹੇ ਨੇ। ਹਾਲਾਂਕਿ ਹਰਮੀਤ ਸਿੰਘ ਜਦੋਂ Akali Dal ਵੱਲੋਂ ਸੀ ਤੇ ਅਨਿਲ ਜੋਸ਼ੀ ਦਾ ਭਰਾ ਰਾਜਾ ਜੋਸ਼ੀ, ਉੱਥੇ ਇਹਨਾਂ Akali Dal ਤੇ BJP ਦਾ ਅੰਦਰੂਨੀ ਸ਼ਹਿਰ ਦੇ ਵਿੱਚ ਇੱਟ ਕੁੱਤੇ ਦਾ ਵੈਰ ਸੀ, ਗੋਲੀਆਂ ਵੀ ਚੱਲੀਆਂ ਹੈਗੀਆਂ ਸੀ ਇੱਕ ਵਾਰ, ਤੇ ਸਾਰੀ BJP ਉੱਥੇ ਪਹੁੰਚ ਗਈ ਸੀ। ਉਹਦੇ ਪ੍ਰੋਟੈਸਟ ਦੇ ਰੋਸ ਵਜੋਂ BJP ਨੇ ਔਰਬਿਟ ਦੇ ਸ਼ੀਸ਼ੇ ਵੀ ਭੰਨਤੇ ਬੱਸਾਂ ਦੇ ਨਾ। ਇਸ ਕਰਕੇ ਉਹਦੇ ਵੀ Akali Dal ਨੇ ਹਮੇਸ਼ਾ ਲੜਦੇ ਰਿਹਾ, BJP ਦੀ ਇੰਨੀ ਜ਼ਿਆਦਾ ਵੋਟ ਨਹੀਂ। ਤੇ ਪਿੰਡਾਂ ਦੇ ਵਿੱਚ BJP ਨੂੰ ਹੱਲੇ ਲੋਕ ਲਾਈਕ ਨਹੀਂ ਕਰਦੇ ਹੈਗੇ। ਠੀਕ ਹੈ, ਕਿਤੇ ਟਾਵਾਂ ਟਾਵਾਂ ਜਿਹੜੇ ਨੇ ਉਹ ਵੋਟਾਂ ਪੈ ਜਾਣਗੀਆਂ, ਪਰ ਇਹ ਹੈ ਕਿ BJP ਤੇ Congress ਪਾਰਟੀ ਇਹਨਾਂ ਦੋਨਾਂ ਦਾ ਮੁਕਾਬਲਾ ਹੋ ਸਕਦਾ ਕਿ ਚੌਥੇ ਪੰਜਵੇਂ ਨੰਬਰ ਤੇ ਕਿਹਨੇ ਰਹਿਣਾ ਹੈਗਾ। ਤਿੰਨ ਪਾਰਟੀਆਂ ਜਿਹੜੀਆਂ, ਜਿਹਦੇ 'ਚ ਸ਼੍ਰੋਮਣੀ Akali Dal ਨੂੰ 40-45 ਸਰਪੰਚਾਂ ਦਾ ਸਮਰਥਨ ਆ, ਸ਼ਹਿਰ ਦੇ ਵਿੱਚ 8 ਕੌਂਸਲਰ ਨੇ, ਉਹਨਾਂ ਦਾ ਮੁਕਾਬਲਾ ਸਰਕਾਰ ਆ, ਪਰ ਸਰਕਾਰ ਦਾ ਯਾਰ ਕੀ ਨਾਸੀ ਧੂੰਆਂ ਨਿਕਲੂਗਾ ਉੱਥੇ। ਐਡਾ ਹਰਮੀਤ ਸੰਧੂ ਦੇ ਵਾਸਤੇ ਜਿੱਤਣਾ ਕੋਈ ਸੌਖਾ ਨਹੀਂ ਹੈਗਾ। ਪਰ ਸਰਕਾਰ ਸਰਕਾਰ ਹੁੰਦੀ ਹੈ, ਸਰਕਾਰ ਕੋਲ ਪਾਵਰ, ਸਰਕਾਰ ਕੋਲ ਮਸ਼ੀਨਰੀਆਂ। ਦੇਖੋ ਨਾ, ਉਹਨਾਂ ਨੇ ਆਪਣੇ ਮਨਪਸੰਦ DSP ਲਵਾ ਲਏ ਨੇ, ਮਨਪਸੰਦ ਹੋਰ ਵੀ ਅਫਸਰ ਹੋਣਗੇ, ਸਿਵਲ ਪ੍ਰਸ਼ਾਸਨ ਦੇ ਹੋਣਗੇ, ਸਰਪੰਚਾਂ ਨੂੰ ਡਰਾਉਣ ਧਮਕਾਉਣ ਦਾ ਵੀ ਗੱਲ ਹੋਊਗਾ, ਲਿਮਟਾਂ ਵੀ ਦੇਖੀਆਂ ਜਾਣਗੀਆਂ, ਕਰਜ਼ੇ ਵੀ ਦੇਖੇ ਜਾਣਗੇ, ਹੈ ਨਾ, ਉਹ ਰਾਸ਼ਨ ਵੀ ਵੰਡੇ ਜਾਣਗੇ, ਪੈਨਸ਼ਨਾਂ ਵੀ ਦਿੱਤੀਆਂ ਜਾਣਗੀਆਂ, ਬੁਢਾਪਾ ਪੈਨਸ਼ਨ, ਸ਼ਗਨ ਸਕੀਮ ਸਾਰੀਆਂ ਦਿੱਤੀਆਂ ਜਾਣਗੀਆਂ ਸਰਕਾਰ ਵੱਲੋਂ। ਸਰਕਾਰ ਹੁਣ ਉੱਥੇ ਬਥੇਰਾ ਫੰਡ ਦੇਗੀ ਹੈਗੀ ਨਾ, ਵੰਡੇਗੀ ਵੀ ਆ ਦੇਖੋ ਆਹ ਸਾਰੀਆਂ ਸਕੀਮਾਂ ਪੰਜਾਬ 'ਚ ਬਹੁਤ ਵਧੀਆ ਚੱਲਦੀਆਂ। ਉਹ ਸਾਰੀਆਂ ਚੀਜ਼ਾਂ ਸਰਕਾਰ ਕੋਲ ਤਾਂ ਬਹੁਤ ਆ। BDOP ਦੀਆਂ ਡਿਊਟੀਆਂ ਲਗਾਈਆਂ ਜਾਣਗੀਆਂ, ਤਹਿਸੀਲਦਾਰਾਂ ਦੀਆਂ ਲਗਾਈਆਂ ਜਾਣਗੀਆਂ, SHO 'ਤੇ ਤਾਂ ਇਲਜ਼ਾਮ ਲੱਗ ਹੀ ਗਏ। ਉਹ Akali Dal ਕਹਿ ਰਿਹਾ ਕਿ ਸਾਡੇ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਸਰਕਾਰ ਵੀ ਪੂਰਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲਾਊਗੀ। ਇੰਨਾ ਤੇ ਪਹਿਲਾਂ ਜਲੰਧਰ ਸ਼ਹਿਰ 'ਚ ਨਹੀਂ ਲੱਗਾ, ਲੁਧਿਆਣੇ ਲੱਗਾ, ਜਿੰਨਾ ਇਕੱਲੇ Tarn Taran ਦੇ ਵਿੱਚ ਲਾਉਣਾ ਹੋਊਗਾ। ਪਰ ਇਹ ਵੀ ਹੋ ਸਕਦਾ ਕਿ ਐਨ ਮੌਕੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਚਾਹੇ ਉਹ Congress ਹੋਵੇ, ਚਾਹੇ Akali Dal, ਚਾਹੇ ਕੋਈ ਹੋਰ ਹੋਵੇ, ਵੀ ਜੇ ਅਸੀਂ ਨਹੀਂ ਜਿੱਤਦੇ ਹੈਗੇ ਕਿ ਝਾੜੂ ਨਾ ਜਿੱਤੇ, ਉਹ ਪਿੰਡਾਂ 'ਚ ਕਹਿੰਦੇ ਨੇ ਨਾ ਖੇਡਣਾ ਨਾ ਖੇਡਣ ਦੇਣਾ, ਖੁੱਤੀ 'ਚ ਮੂਤਣਾ। ਉਹ ਵੀ ਮੈਨੂੰ ਲੱਗਦਾ ਕਿ ਜਿਹੜੀ ਪੋਜੀਸ਼ਨ ਜਿਹੜੀ ਬਣੂਗੀ। ਪਰ ਇਹ ਜਿਹੜੀ ਇਸ ਵੋਟਾਂ ਪੈਣਗੀਆਂ, ਇਹ ਬੜਾ ਇੰਟਰਸਟਿੰਗ ਜਿਹੜਾ ਦਿਲਚਸਪ ਜਿਹੜਾ ਮੁਕਾਬਲਾ ਹੋਊਗਾ ਵੀ ਕਿਹਦਾ ਖਾਤਾ ਖੁੱਲਦਾ, Akali Dal ਜਿੱਤਦਾ ਜਾਂ ਝਾੜੂ ਵਾਲੇ ਜਿੱਤਦੇ ਨੇ ਜਾਂ ਫਿਰ ਮਨਦੀਪ ਸਿੰਘ ਹੋਣੀ ਜਿੱਤਦੇ ਹੈਗੇ ਨੇ। ਉਹ ਜਿਹੜਾ ਵਾ ਜੇ ਮਨਦੀਪ ਸਿੰਘ ਹੋਣੀ ਜਿੱਤਦੇ, ਜਿਹਨੂੰ ਇੱਕ ਵਾਰਸ ਪੰਜਾਬ ਦਾ, ਵਾਰਸ ਪੰਜਾਬ ਐਡੀ ਵੱਡੀ ਜਥੇਬੰਦੀ ਤੇ ਹੈ ਨਹੀਂ ਆ, ਪਰ ਲੋਕਾਂ ਦੀਆਂ ਭਾਵਨਾਵਾਂ ਜੇ ਜੋ ਬਣ ਗਈਆਂ, ਇੱਕ ਲਹਿਰ ਜਿਹੀ ਬਣ ਗਈ, ਉਹ ਵੀ ਜਿੱਤ ਸਕਦੇ। ਉਹਨਾਂ ਨੂੰ ਤੇ ਟਕਸਾਲੀਆਂ ਨੂੰ ਤੇ ਹੋਰਾਂ ਨੇ ਵੀ ਜਿਹੜਾ ਦੇ ਦਿੱਤੀ ਹੈਗੀ ਸਪੋਰਟ। ਪਰ ਇਹ Tarn Taran ਦੇ ਜਿਹੜੇ ਘੱਟੋ ਘੱਟ 1.75 ਲੱਖ ਵੋਟਰ ਨੇ, ਜਿਹੜੇ 'ਚ 105 ਪਿੰਡ ਨੇ, ਉਹਨਾਂ ਨੇ ਫੈਸਲਾ ਅਸਲ ਦੇ ਵਿੱਚ ਕਰਨਾ। ਸ਼ਹਿਰ ਦੇ ਲੋਕਾਂ ਦਾ ਕੀ ਕਰਨਾ, ਸ਼ਹਿਰ ਦੇ ਵਿੱਚ ਵੀ ਬਹੁਤ ਲੋਕ ਬੈਠੇ ਹੈਗੇ ਨੇ, ਪਰ ਉਹਦੇ 'ਚ ਮੈਨੂੰ ਲੱਗਦਾ 105 ਪਿੰਡਾਂ ਦੇ ਜਿਹੜੀ ਜੇ ਹਵਾ ਬਣ ਗਈ ਤੇ ਫਿਰ ਰਵਾਇਤੀ ਪਾਰਟੀਆਂ ਦੇ ਜਿਹੜਾ ਨੇ ਇੱਕ ਵਾਰ ਇਹਨਾਂ ਨੂੰ ਦੁਬਾਰਾ ਅਕਲ ਟਿਕਾਣੇ ਆ ਜਾਊਗੀ ਕਿ ਲੋਕਾਂ ਨੂੰ ਤੁਸੀਂ ਬੇਵਕੂਫ ਨਹੀਂ ਬਣਾ ਸਕਦੇ। ਅਕਾਲੀਆਂ ਨੇ ਬੇਵਕੂਫ ਬਣਾਇਆ, ਅਕਾਲੀਆਂ ਤੋਂ ਬਾਅਦ ਕੈਪਟਨ ਬੇਵਕੂਫ ਬਣਾ ਗਿਆ, ਕੈਪਟਨ ਤੋਂ ਬਾਅਦ ਚੰਨੀ ਸਾਹਿਬ ਨੇ ਬੇਵਕੂਫ ਬਣਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈਗੀ, ਬੜੀਆਂ ਕੁਝ ਗੱਲਾਂ ਕਰਿਆ, ਉਹ ਹੁਣ aam aadmi party ਦੁਹਰਾ ਰਹੀ ਹੈਗੀ ਆ। ਆਪਣੀਆਂ ਆਪਣੀਆਂ ਕੁਰਸੀਆਂ ਦੀ ਖਾਤਰ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਰਿਹਾ ਹੈਗਾ। ਇੱਥੇ Tarn Taran ਦੇ ਵਿੱਚ ਦੇਖਦੇ ਆ ਕਿ Tarn Taran ਦੇ ਲੋਕ ਕਿਹੜੇ ਬੇਵਕੂਫ ਬਣਦੇ ਨੇ ਜਾਂ ਕੋਈ ਹੋਰ ਫੈਸਲਾ ਲੈਂਦੇ ਹੈਗੇ ਨੇ। ਇਹ ਜਿਹੜਾ ਵਾ ਇਹ ਰਿਜ਼ਲਟ ਜਿਹੜਾ ਕਲੀਅਰ, ਔਰ ਜੇ ਇਹ ਵਾਲਾ ਰਿਜ਼ਲਟ ਜੇ ਕਿਸੇ ਦੇ ਹੱਕ 'ਚ ਆ ਗਿਆ ਤੇ ਇਹ ਵੀ ਨਹੀਂ ਹੈ ਕਿ ਲਹਿਰ ਬਣ ਜੂਗੀ 27 ਦੇ ਵਿੱਚ, ਪਰ aam aadmi party ਵਾਸਤੇ ਇਹ ਸੀਟ ਜਿੱਤਣੀ ਬੜੀ ਜ਼ਰੂਰੀ ਹੈ। ਦੂਜਿਆਂ ਦਾ ਹਾਰਨਾ ਮਾਇਨੇ ਨਹੀਂ ਰੱਖਣਾ ਹੈਗਾ। ਜੇ aam aadmi party ਤੋਂ ਹਾਰ ਜਾਂਦੀ ਹੈਗੀ, ਉਹਦਾ ਅਸਰ 2027 ਦੇ ਵਿੱਚ ਪੈ ਸਕਦਾ।